ਜੱਟ ਸੀ ਧਰਤੀ ਪੱਟ, ਤੁਸੀਂ ਤਾਂ ਮੇਰੀ ਮੱਝ ਮਾਰੀ ਸੀ, ਇਹ ਮਾਰ ਦਿਓ ਮੱਝ ਕੁੱਟ ਕੇ, ਆਹ ਇੰਨੇ ਪੈਸੇ ਖੱਲ ਦੇ ਵੱਟ ਲਏ ਆ। ਉਹਨਾਂ ਨੇ ਬਈ ਜਿਹੜਾ ਸੀਗੇ ਦੋ ਪਸ਼ੂ, ਉਹਨਾਂ ਨੇ ਕੁੱਟ-ਕੁੱਟ ਕੇ ਮਾਰ ਲਏ। ਆਖਿਆ ਤੇ ਮੇਰਿਆ ਸਾਲਿਆ, ਸਾਡੇ ਨਾਲ ਠੱਗੀ ਕੀਤੀ। ਆਖਿਆ, ਕਿੱਧਰ ਨੂੰ ਚੱਲਿਆ ਧਰਤੀ ਪੱਟ? ਆਂਹਦਾ ਅੱਗੇ ਖੱਲ ਵੇਚ ਕੇ ਹੁਣ ਸਵਾਹ ਵੇਚ ਕੇ ਆਉਂ। ਆਂਹਦਾ ਭਾਈ ਖੜ੍ਹ ਜਾ, ਪਹਿਲਾਂ ਮੈਨੂੰ ਦੇਖ ਲੈਣ ਦੇ ਚੈੱਕ ਕਰਕੇ, ਤੇ ਸਵਾਹ ਤਾਂ ਨਹੀਂ ਬਣ ਗਈ। ਚਲੋ ਆਂਹਦਾ ਲੋਥ ਪੱਟਿਆ ਬਹੂ ਲਿਆਇਆ। ਦੇਖ ਕੇ ਸਾਲੇ ਪਗਲੇ ਕਹਿੰਦੇ, ਮੇਰੇ ਸਾਲੇ ਆਪਣੀਆਂ ਤਾਂ ਵਿੰਗੀਆਂ ਟੇਢੀਆਂ ਜਿਹੀਆਂ, ਚਲੋ ਮਾਰ ਕੇ ਲੈ ਗਏ। ਉਹਨਾਂ ਨੇ ਘਰ ਵਾਲੀਆਂ ਮਾਰਤੀਆਂ। ਇੱਕ ਜੱਟ ਸੀ, ਸੀ ਉਹ ਇਕੱਲਾ ਹੀ, ਤੇ ਉਹਨੂੰ ਕਹਿੰਦੇ ਸੀ ਜੱਟ ਨੂੰ ਧਰਤੀ ਪੱਟ। ਧਰਤੀ ਪੱਟ ਤੇ ਉਹਦੇ ਕੋਲੇ ਇੱਕ ਤਾਂ ਉਹਦੀ ਮਾਂ ਸੀ ਬਿਰਧ ਜਿਹੀ, ਇੱਕ ਉਹਦੇ ਕੋਲੇ ਮੱਝ ਸੀ ਮੌਲੀ ਜਿਹੀ। ਉਹ ਜਿਹੜੀ ਮੱਝ ਸੀ ਨਾ, ਉਹ ਕੀ ਕਰਿਆ ਕਰੇ, ਗਵਾਂਢ ਸੀ ਉਹਨਾਂ ਦੇ ਚਾਰ ਪੰਜ ਬੰਦੇ, ਤਿੰਨ ਚਾਰ ਬੰਦੇ। ਉਹ ਰਾਤ ਨੂੰ ਜਾਇਆ ਕਰੇ, ਜਾ ਕੇ ਤੇ ਉਹਨਾਂ ਦੀ ਫਸਲ ਛੱਡ ਦਿਆ ਕਰੇ, ਫਸਲ ਛੱਡ ਦਿਆ ਕਰੇ। ਉਹ ਉਹਦੇ ਭੈਣ ਨੂੰ ਫਸਲ ਪਤਾ ਲੱਗਦਾ ਨਹੀਂ। ਉਹਨਾਂ ਨੇ ਫਿਰ ਇੱਕ ਦਿਨ ਚਾਹੀਂ ਪਾਸੇ ਬਹਿ ਗਏ, ਤਿੰਨੀ ਪਾਸੇ ਬਹਿ ਗਏ, ਉਹਨਾਂ ਜਾ ਕੇ ਮੱਝ ਛੱਡੀ, ਆਪ ਤਾਂ ਆਇਆ ਭੱਜ। ਉਹਨਾਂ ਨੇ ਮੱਝ ਕੁੱਟੀ ਡੱਕਰ ਕੇ ਮੱਝ, ਤੇ ਮੱਝ ਛੱਪੜ 'ਚ ਵੜ ਗਈ ਭਖੀ ਵੀ। ਮੱਝ ਮਰ ਗਈ। ਜਦੋਂ ਮੱਝ ਮਰ ਗਈ ਤੇ ਉਹਨੂੰ ਕਹਿੰਦਾ ਵੀ ਇਹਦਾ ਪੋਸ਼ ਲਾਹ ਦਿਓ। ਆਂਹਦੇ ਤੂੰ ਆਂਹਦਾ ਮੈਨੂੰ ਚਾਹੀਦਾ, ਮੈਨੂੰ ਪੋਸ਼ ਲਾਹ ਦਿਓ, ਤੁਸੀਂ ਇਹਦਾ ਕੋਈ ਬਣਦਾ ਮੈਥੋਂ ਪੈਸੇ ਲੈ ਲਓ। ਜਿਹੜਾ ਬਣੇ ਉਹਨੂੰ ਪੈਸੇ ਦੇ ਤੇ ਉਹਦਾ ਪੋਸ਼ ਲਾਹ ਕੇ ਤੇ ਧੁੱਪੇ ਸੁਕਾ ਲਿਆ। ਪੂਰਾ ਸੁੱਕ ਗਿਆ ਤੇ ਨੂਨ ਨਾਨ ਮਲ ਕੇ ਚ ਮੁਸ਼ਕ ਮਾਰਨੋਂ ਹਟ ਜਾਂਦਾ। ਤੇ ਲੈ ਕੇ ਸਿਰ ਤੇ ਤੁਰ ਪਿਆ। ਉਹ ਪੁੱਛਦੇ ਆ, ਉਹ ਆਂਹਦੇ ਕਿੱਧਰ ਨੂੰ ਲੈ ਚੱਲਿਆ ਇਹਨੂੰ ਛੜਿਆ? ਉਹ ਆਂਹਦਾ ਵੀ ਵੇਚਣ ਚੱਲਿਆ। ਸਾਲਿਆ ਵੇਚ, ਤੂੰ ਕਿੱਥੇ ਚੱਲਿਆ ਵੇਚਣ? ਵੇਚ ਕੇ ਆਉਣਾ ਮੈਂ। ਉਹ ਗਾਹਾਂ ਜਾਂਦਾ ਜਾਂਦਾ ਤੇ ਉਹਨੂੰ ਜਦੋਂ ਹਨੇਰਾ ਹੋ ਗਿਆ ਨਾ, ਦਰਖਤ ਸੀ ਬੜਾ ਭਾਰਾ ਤੇ ਦਰਖਤ ਤੇ ਚੜ੍ਹ ਗਿਆ। ਦਰਖਤ ਤੇ ਚੜ੍ਹ ਗਿਆ ਤੇ ਉੱਧਰੋਂ ਕਿਤੇ ਚੋਰ ਆਏ ਚੋਰੀ ਕਰਕੇ। ਜਦੋਂ ਚੋਰ ਚੋਰੀ ਕਰਕੇ ਆਏ ਤੇ ਉੱਥੇ ਉਹਨਾਂ ਨੇ ਆ ਕੇ ਮਾਲ ਵੰਡਿਆ। ਮਾਲ ਵੰਡਿਆ ਤੇ ਵੰਡ ਕੇ ਮਾਲ ਉਹ ਕਹਿੰਦੇ ਵੀ ਇਉਂ ਕਰੀਏ, ਅੱਧਾ ਮਾਲ ਆਪਾਂ ਇੱਥੇ ਦੱਬ ਦਈਏ, ਅੱਧਾ ਆਪਾਂ ਲੈ ਚੱਲੀਏ, ਇਹ ਫੇਰ ਲੈ ਜਾਂਗੇ ਆਪਾਂ ਕੱਢ ਕੇ। ਜੇ ਫੜਿਆ ਫੁੜਿਆ ਗਿਆ, ਅੱਧਾ ਤਾਂ ਰਹਿ ਜਾਊਗਾ। ਐਂ ਚੋਰ ਗੱਲਾਂ ਕਰਦੇ ਕਰਦੇ ਤੇ ਸਾਲੇ ਨੇ ਤਹਾਂ ਤੋਂ ਖੱਲ ਛੱਡਤੀ। ਅੱਛਾ। ਜਿਉਂ ਖੱਲ ਛੱਡਤੀ, ਖੱਲ ਖਰਰ ਖਰਰ ਕਰਦੀ ਆ ਕੇ ਥੱਲੇ ਡਿੱਗੀ। ਜਿਉਂ ਖੱਲ ਦੇਖੀ, ਇੱਕ ਆਂਹਦਾ ਮੇਰਿਓ ਸਾਲਿਓ ਦਿਓ ਆ ਤਹਾਂ।
ਹਾਂ, ਡਰੇ ਤਾਂ ਊਈਂ ਪਏ ਸੀ।
ਹੈਂ? ਹਾਂ, ਡਰ ਗਏ, ਖੱਲ ਦੇਖ ਕੇ ਡਰ ਗਏ ਵੀ ਤਹਾਂ ਦਿਓ ਆ, ਐਡੀ ਮੈਂਸ ਖਾ ਕੇ ਖੱਲ ਸਿੱਟਤੀ। ਉਹ ਭੱਜ ਗਏ ਸਾਰਾ ਸਮਾਨ ਛੱਡ ਕੇ। ਸਾਰਾ ਸਮਾਨ ਛੱਡ ਕੇ ਭੱਜ ਗਏ ਤੇ ਉਹਨੇ ਭਾਈ ਪੈਸੇ ਲਿਆਂਦੇ, ਲਿਆ ਕੇ ਉਹਨਾਂ ਨੂੰ ਸੱਦ ਲਿਆ। ਉਹਨਾਂ ਨਾਲ ਜਾਣੀ ਖਹਿ ਚੱਲਦੀ ਸੀ। ਆਂਹਦਾ ਦੇਖ ਲਓ, ਤੁਸੀਂ ਤਾਂ ਮੇਰੀ ਮੱਝ ਮਾਰੀ ਸੀ, ਇਹ ਮਾਰ ਦਿਓ ਮੱਝ ਕੁੱਟ ਕੇ, ਆਹ ਇੰਨੇ ਪੈਸੇ ਖੱਲ ਦੇ ਵੱਟ ਲਏ ਆ।
ਆ ਕਿੱਥੋਂ ਵੱਟੀ ਦੇ ਆ? ਆਂਹਦਾ ਖੱਲ ਵਿਕਦੀ ਆ। ਉਹਨਾਂ ਨੇ ਬਈ ਜਿਹੜਾ ਸੀਗੇ ਦੋ ਪਸ਼ੂ, ਉਹਨਾਂ ਨੇ ਕੁੱਟ-ਕੁੱਟ ਕੇ ਮਾਰ ਲਏ। ਮਾਰ ਕੇ ਖੱਲ ਲਾਹ ਲਈ। ਖੱਲ ਲਾਹ ਕੇ ਤੇ ਉਹ ਫਿਰਦੇ ਵੇਚਦੇ ਫਿਰਦੇ ਨੇ, ਕੋਈ 2 ਆਨੇ ਦੇਵੇ, ਕੋਈ 4 ਆਨੇ ਦੇਵੇ, ਇਹੋ ਜਿਹਾ ਭਾਅ ਸੀ, ਕਿੰਨੇ ਦੇਵੇ? ਆਂਹਦੇ ਨਹੀਂ ਬਈ ਇੰਨੇ ਨਹੀਂ, ਅਸੀਂ ਤਾਂ ਪੰਡ ਪੈਸੇ ਹੀ ਲੈਣੀ ਆ। ਨਾ ਵਿਕੀ ਤਾਂ ਉਹ ਫੇਰ ਪਿੰਡ ਮੋੜ ਲਿਆਏ। ਆਖਿਆ ਤੇ ਮੇਰਿਆ ਸਾਲਿਆ ਸਾਡੇ ਨਾਲ ਠੱਗੀ ਕੀਤੀ। ਉਹ ਆਂਹਦਾ ਮੈਂ ਠੱਗੀ ਨਹੀਂ ਕੀਤੀ, ਉਹ ਤੁਹਾਨੂੰ ਗਾਹਕ ਹੀ ਨਹੀਂ ਮਿਲਿਆ। ਜਿਹੜਾ ਗਾਹਕ ਮੈਨੂੰ ਮਿਲਿਆ, ਤੁਹਾਨੂੰ ਮਿਲਿਆ ਨਹੀਂ। ਤੇ ਜਦੋਂ ਉਹ ਕਹਿੰਦੇ ਵੀ ਨਹੀਂ, ਤੁਹਾਨੂੰ ਇਹ ਗੱਲ ਹੀ ਨਹੀਂ ਕਰਾਉਣੀ ਆਈ ਤੇ ਤੁਹਾਨੂੰ ਗਾਹਕ ਨਹੀਂ ਮਿਲਿਆ। ਤੇ ਉਹ ਅਸੀਂ ਟੁੱਟੀ ਜਿਹੀ ਛੰਨ ਪਾਈ ਵੀ, ਟੁੱਟਿਆ ਜਿਹਾ ਘਰ ਸੀ। ਤੇ ਉਹ ਕਿਤੇ ਅੱਗ ਤਾਂ ਕੁਦਰਤੀ ਲੱਗ ਗਈ। ਤੇ ਉਹ ਜਦੋਂ ਸੁਆਹ ਬਣ ਗਈ, ਅੱਗ ਲੱਗ ਗਈ ਤੇ ਉਹਨੇ ਸੁਆਹ ਦੀ ਗੂਣ ਭਰ ਲਈ। ਭਰ ਕੇ ਗੂਣ ਗਧੀ ਤੇ ਰੱਖ ਲਈ। ਗਧੀ ਤੇ ਰੱਖ ਕੇ ਆਖਿਆ, ਕਿੱਧਰ ਨੂੰ ਚੱਲਿਆ ਧਰਤੀ ਪੱਟ? ਆਂਹਦਾ ਅੱਗੇ ਖੱਲ ਵੇਚ ਕੇ ਹੁਣ ਸੁਆਹ ਵੇਚ ਕੇ ਆਉਂ। ਉਹਦੇ ਸਾਲਿਆ ਮੇਰਿਆ ਮੈਂ ਮਾਰਦਾ, ਸੁਆਹ ਕਿੱਥੇ ਵਿਕੀ? ਜਦੋਂ ਗਾਹਾਂ ਗਿਆ ਤੇ ਕੋਈ ਬੁੜ੍ਹੀ ਤੁਰੀ ਆਵੇ, ਤੇ ਬੁੜ੍ਹੀ ਸੀ ਤਕੜੀ ਬਹੁਤ ਘਰੋਂ, ਤੇ ਉਹਦੇ ਨਾਲ ਸੀ ਜਵਾਕ, ਜਵਾਕ ਹੰਭ ਗਿਆ। ਉਹ ਆਂਹਦੀ, ਬੇ ਭਾਈ, ਜੇ ਮੇਰੇ ਜਵਾਕ ਨੂੰ ਬਹਾ ਲਿਆ ਗਧੀ ਤੇ। ਆਂਹਦਾ ਭਾਈ ਬਹਾ ਤਾਂ ਲਊਂਗਾ, ਤੇ ਜੇ ਤੇਰੇ ਜਵਾਕ ਦੀ ਹਵਾ ਸਰ ਗਈ, ਇਹ ਖੰਡ ਆ ਤੇ ਸੁਆਹ ਬਣ ਜੂ, ਫਿਰ ਮੈਂ ਕੀ ਕਰੂੰ? ਉਹ ਕਹਿੰਦੀ ਕੋਈ ਨਹੀਂ, ਜੇ ਸੁਆਹ ਬਣ ਗਈ ਨਾ, ਤੈਨੂੰ ਮੈਂ ਉਨੀ ਖੰਡ ਲੈ ਦੂੰ ਹੱਟੀ ਤੋਂ, ਓਨੇ ਪੈਸੇ ਲੈ ਲਈਂ ਚਾਹੇ। ਉਹਨੂੰ ਠੀਕ, ਉਹਨੇ ਬੁਹਾ ਲਿਆ। ਬੁਹਾ ਕੇ ਤੁਰਿਆ ਗਿਆ, ਤੁਰਿਆ ਗਿਆ ਤੇ ਜਦੋਂ ਉਹ ਪਿੰਡ ਆ ਗਿਆ, ਉਹ ਬੁੜ੍ਹੀ ਆਂਹਦੀ ਪਿੰਡ ਆ ਗਿਆ ਭਾਈ ਤਾਰ ਦੇ। ਆਂਹਦਾ ਭਾਈ ਖੜ੍ਹ ਜਾ, ਪਹਿਲਾਂ ਮੈਨੂੰ ਦੇਖ ਲੈਣ ਦੇ ਚੈੱਕ ਕਰਕੇ, ਤੇ ਸੁਆਹ ਤਾਂ ਨਹੀਂ ਬਣ ਗਈ। ਉਹਨੇ ਉਹ ਸੂਆ ਮਾਰਿਆ, ਸੁਆਹ ਹੀ ਨਿਕਲਣੀ ਸੀ ਸੁਆਹ। ਆਂਹਦਾ ਮਾਈ ਆਹੀ ਕੰਮ ਕਰਤਾ, ਦੇਖ ਲੈ, ਇਹਦੀ ਸਰ ਗਈ ਹਵਾ, ਸੁਆਹ ਬਣ ਗਈ। ਉਹ ਆਂਹਦੀ ਪੁੱਤਾ ਚੱਕ ਪੈਸੇ, ਕੋਈ ਗੱਲ ਨਹੀਂ, ਜੇ ਸੁਆਹ ਬਣ ਗਈ ਤਾਂ ਮੇਰੇ ਪੁੱਤ ਨੂੰ ਲੈ ਆਇਆ, ਪੋਤੇ ਨੂੰ ਚੁਕਾ ਕੇ। ਉੱਥੋਂ ਲੈ ਕੇ ਫੇਰ ਦਿਖਾ ਦੇ ਪੈਸੇ ਜਾ ਕੇ, ਦੇਖੋ ਮੇਰੇ ਸਾਲਿਓ, ਆਂਹਦਾ ਮੈਂ ਇੰਨੇ ਪੈਸੇ ਸੁਆਹ ਦੇ ਵੱਟ ਲਿਆਇਆ। ਉਹ ਆਂਹਦੇ ਮੇਰੇ ਸਾਲ ਸਾਨੂੰ ਨਹੀਂ ਇਹੋ ਜਿਹੇ ਗਾਹਕ ਮਿਲਦੇ। ਉਹਨਾਂ ਨੇ ਜਿਹੜਾ ਕੋਠਾ ਸੀ ਬੈਠਣ ਵਾਲਾ, ਉਹਨੂੰ ਅੱਗ ਲਾ ਲਈ। ਲਾ ਕੇ ਸੁਆਹ ਦੀਆਂ ਭਰ ਕੇ ਬੋਰੀਆਂ ਧਰ ਕੇ ਗੱਡੇ 'ਚ ਤੇ ਜਾ ਵੜੇ ਪਏ ਪਿੰਡ। ਸੁਆਹ ਲੈ ਲਓ, ਸੁਆਹ ਲੈ ਲਓ, ਸੁਆਹ ਲੈ ਲਓ। ਉਹ ਗਾਹਾਂ ਬਲੇ ਕੱਢ ਲਏ ਅਗਲੇ ਨੇ, ਤੁਹਾਡੇ ਨਾਲ ਸੁਆਹ ਕੀ ਕਰਨੀ ਆ? ਉਹ ਜੋ ਟੰਬੇ ਲੈ ਕੇ ਪਏ, ਦੋ ਦੋ ਮਾਰੀਆਂ ਪੁਰਾਣੀਆਂ ਤੇ ਸਾਲੇ ਸੁਆਹ ਸੁੱਟ ਕੇ ਭੱਜਿਆ। ਉਹਨੂੰ ਆ ਕੇ ਕਹਿੰਦੇ, ਮੇਰਿਆ ਸਾਲਿਆ ਤੂੰ ਬਈ ਸਾਡੇ ਨਾਲ ਠੱਗੀ ਕੀਤੀ। ਉਹ ਆਂਹਦਾ ਮੈਂ ਕਾਹਦੀ ਠੱਗੀ ਕੀਤੀ? ਤੁਹਾਨੂੰ ਨਹੀਂ ਵੇਚਣੀ ਆਈ, ਤੁਹਾਨੂੰ ਨਹੀਂ ਗਾਹਕ ਮਿਲਿਆ। ਤੇ ਉਦੋਂ ਬਾਅਦ ਭਾਈ ਫਿਰ ਉਹਦੀ ਮਾਂ ਮਰ ਗਈ। ਜਦੋਂ ਮਾਂ ਮਰ ਗਈ ਤਾਂ ਚੰਗੇ ਲੀੜੇ ਪਾ ਕੇ ਵਧੀਆ ਤੇ ਰਥ ਦੇ ਵਿੱਚ ਬੁਹਾ ਤੀ ਤੇ ਪੱਲੂ ਜਿਹਾ ਉੱਤੇ ਦੇ ਕੇ ਘੁੰਡ ਜਿਹਾ ਕੱਢ ਕੇ ਤੇ ਰਥ ਲੈ ਲਿਆ। ਲੈ ਕੇ ਰਥ ਤੇ ਆਪ ਚੰਗੇ ਲੀੜੇ ਪਾ ਲਏ ਤੇ ਵੱਡਾ ਪਿੰਡ ਜਿਵੇਂ ਦੌਧਰਾ, ਉੱਥੋਂ ਦੀ ਲੰਘਿਆ, ਤੀਆਂ ਲੱਗੀਆਂ ਸੀ, ਤੀਆਂ ਕੋਲ ਦੀ ਲੰਘਿਆ ਜਾਣ ਕੇ। ਇਹ ਕੁੜੀਆਂ ਨੂੰ ਆਦਤ ਹੁੰਦੀ ਆ, ਅਸੀਂ ਆਪ ਯਾਰ ਭੈਣੇ 75 ਸਾਲ ਦੀ ਉਮਰ ਆ, ਕੁੜੀਆਂ ਨੇ ਕਹਿਣਾ ਸੀ ਛੋਟੇ ਛੋਟੇ ਹੁੰਦੇ, ਬਹੂ ਆਖਣਾ ਭੱਜ ਕੇ ਦੇਖਿਓ ਬਹੂ ਕਿਹਦੀ ਆ। ਆਪ ਜਾਂਦੇ ਰਹੇ ਮੂਹਰੇ, ਹੁਣ ਹੈ ਨਹੀਂ ਉਹ ਜ਼ਮਾਨੇ। ਤੇ ਉਹ ਕੁੜੀਆਂ ਭੱਜ ਕੇ ਮੂਹਰੇ ਹੋ ਗਈਆਂ, ਬਈ ਵੀਰਾ ਸਾਨੂੰ ਬਹੂ ਦਿਖਾ ਜਾ, ਬਈ ਵੀਰਾ ਸਾਨੂੰ ਬਹੂ ਦਿਖਾ ਜਾ।
ਉਹ ਕਹਿੰਦਾ, ਭਾਈ ਤੁਸੀਂ ਕਰੋ ਜਾਂ ਧੱਕਾ, ਤੁਸੀਂ ਮੂੰਹ ਦੇਖਣ ਲੱਗੀਆਂ ਨੇ, ਮੇਰੀ ਬਹੂ ਆ ਬਿਮਾਰ, ਤੁਸੀਂ ਇਹ ਖਿੱਚ ਲੈਣੀ ਆ, ਇਹ ਮਰ ਕੇ ਪਊ ਡਿੱਗ, ਤੇ ਮੇਰਾ ਜਾਣ ਦਿਓ, ਮੈਂ ਨਹੀਂ ਦਿਖਾਉਣੀ। ਉਹ ਆਂਹਦੀਆਂ ਵੀ ਚੰਗਾ, ਅਸੀਂ ਦੇਖ ਲਾ 360 ਕੁੜੀ ਆ, ਹੈਂ, ਜੇ ਮਰ ਗਈ ਤੇਰੀ, ਜਿਹੜੀ ਤੇਰੀ ਮਰਜ਼ੀ ਲੈ ਜੀਂ, ਹੱਥ ਤੇਰੇ ਨਾਲ ਜਾਵਾਂਗੇ, ਜਾਂ ਤੇਰੇ ਨਾਲ ਪਰਨ ਹੋ ਗਿਆ। ਵੀ ਚੰਗਾ। ਜਦੋਂ ਕੁੜੀਆਂ ਚਿੰਬੜੀਆਂ, ਮੂੰਹ ਤੋਂ ਖਿੱਚਿਆ, ਮਰੀ ਵੀ ਸੀ, ਮੂਹਰੇ ਜਾ ਡਿੱਗੀ। ਲੈ ਭਾਈ, ਆਹੀ ਕੰਮ ਕਰਤਾ ਤੈਂ ਤਾਂ, ਤੁਹਾਨੂੰ ਮੈਂ ਕੀ ਕਿਹਾ ਸੀ? ਉਹ ਆਂਹਦੀਆਂ ਵੀ ਜਿਹੜੀ ਮਰਜ਼ੀ ਲੈ ਜਾ। ਉਹਨੇ ਹੱਥ ਲਾਇਆ ਨਾ, ਹੁਣ ਕਰਾਰ ਕੀਤਾ ਸੀ। ਉਦੋਂ ਵੇਲੇ ਇਹੋ ਜਿਹੇ ਸੀ, ਹੁਣ ਤੱਕ ਉਦੋਂ ਇੱਥੇ ਜਾਂਦਾ ਮੁੱਕਰ ਜਾਂਦਾ ਅਗਲਾ। ਚੱਲ ਇੱਕ ਕੁੜੀ ਤੁਰ ਪਈ ਨਾਲ, ਆ ਕੇ ਦੇਖ ਲਓ ਉਹਦਾ ਲੋਥ ਵੱਟੇ ਬਹੂ ਲਿਆਇਆ। ਉਹ ਕੁੜੀ ਬਾਹਲੀ ਸੋਹਣੀ ਸੀ। ਉਹ ਦੇਖ ਕੇ ਸਾਲੇ ਪਗਲੇ ਕਹਿੰਦੇ, ਮੇਰੇ ਸਾਲੇ ਆਪਣੀਆਂ ਤਾਂ ਵਿੰਗੀਆਂ ਟੇਢੀਆਂ ਜਿਹੀਆਂ, ਚਲੋ ਮਾਰ ਕੇ ਲੈ ਗਏ। ਉਹਨਾਂ ਨੇ ਘਰ ਵਾਲੀਆਂ ਮਾਰਤੀਆਂ, ਘਰਾਂ ਵਾਲੀਆਂ ਮਾਰਤੀਆਂ, ਘਰਾਂ ਵਾਲੀਆਂ ਮਾਰ ਕੇ ਸੁੱਟ ਕੇ ਗੱਡਿਆਂ 'ਚ ਲੋਥਾਂ ਲੈ ਲਓ, ਲੋਥਾਂ ਲੈ ਲਓ, ਲੋਥਾਂ ਲੈ ਲਓ, ਲੋਥਾਂ ਲੈ ਲਓ, ਲੋਥਾਂ ਲੈ ਲਓ। ਉਹਨਾਂ ਨੇ ਕੁੱਟ ਕੇ ਉਹ ਮਾਰਤੇ। ਮੇਰੇ ਉਹ ਸਾਲੇ ਕਿਤੇ ਸੁਆਹ ਲੈ ਕੇ ਜਾਣੀ, ਕਿਤੇ ਲੋਥਾਂ ਲੈ ਕੇ, ਲੋਥਾਂ ਕਿਤੇ ਵਿਕੀਆਂ। ਉਹ ਭਾਈ ਸਾਰੀ ਜਾਇਦਾਦ ਦਾ ਮਾਲਕ ਬਣ ਗਿਆ, ਸਭ ਕਿਸੇ ਦਾ ਮਾਲਕ ਬਣ ਕੇ ਬਹਿ ਗਿਆ ਉਹ।